ਇਹ ਹੈ ਜੀ diljit dosanjh ਦਾ ਘਰ ਤੇ ਉਹਨਾਂ ਦੇ ਪਿਤਾ ਜੀ ਜਿਹੜੇ ਕਾਫੀ ਬਿਮਾਰ ਨੇ ਕੱਲ ਇਸ ਘਰ ਵਿੱਚ ਆਏ ਸੀ। ਕੈਲੀਫੋਰਨੀਆ ਅਮਰੀਕਾ ਚੋਂ?
ਹਾਂਜੀ ਹਾਂਜੀ।
ਅੱਛਾ, ਤੇ ਸਪੈਸ਼ਲ ਦੇ ਘਰ ਦੇਖਣਾ ਜੀ diljit dosanjh ਦਾ ਤੇ
ਹਾਂਜੀ। ਹਾਂ। ਨੰਬਰ ਬਣਾ ਤੇ ਪਿੰਡ ਸਾਡੇ ਦੇ ਬਹਿ ਜਾ ਬਹਿ ਜਾ ਹੋਏ ਵੇ diljit dosanjh ਦੇ ਪਿੰਡ ਜਾਣਾ ਸੀ।
ਹਾਂਜੀ ਹਾਂਜੀ ਹਾਂ ਫਿਰ ਹਾਂਜੀ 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 ਹਾਂਜੀ
ਹਰ ਕੋਈ ਆਉਂਦਾ ਕਹਿੰਦਾ ਲਵੀ ਅਸੀਂ ਤਾਂ ਲਵੀ ਸਾਡੇ ਨਿੱਕੇ ਹੁੰਦੇ।
ਮਾ
ਤੇ ਸਿੱਧੂ ਮੂਸੇ ਵਾਲੇ ਦਾ ਵੀ ਕਹਿੰਦੇ ਸੀ ਕਹਿੰਦੇ ਇਹਦਾ ਜਨ- ਜਿਹੜਾ ਕੰਮ ਆ ਇਹ ਜੁਦਾ ਵੱਖਰਾ ਆ ਜਿਹੜਾ ਗੁਰਦਾਸ ਮਾਨ ਦਾ ਉਹ ਜੁਦਾ ਵੱਖਰਾ ਆ ਜਿਹੜਾ ਇਹ ਕੰਮ ਕਰ ਗਿਆ ਕਿਸੇ ਤੋਂ ਵੀ ਨਹੀਂ ਹੋਣਾ।
ਹਾਂ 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 ਹਾਂ। ਹਾਂਜੀ ਹਾਂਜੀ ਉਹ ਕਿਸ ਤੋਂ ਨਹੀਂ ਹੋਣਾ
ਹਾਂ ਉਹ ਤਾਂ ਹੈ ਜੀ
ਹਾਂਜੀ ਉਹ ਕਿਸੇ ਆ ਮੂਸੇ ਵਾਲੇ ਨੇ ਵੀ ਚਲੇ ਇਹ ਵੀ ਉਹ- ਉਸ ਲੈਵਲ ਉਸ ਲੈਵਲ ਤੇ ਸੀਗਾ ਇਹ ਵੀ ਇਹ ਕੋਈ ਇਹਦਾ ਅੰਦਾਜ਼ ਵੱਖਰਾ ਸੀਗਾ ਜੀ।
ਬਿਲਕੁਲ ਕਰੀਆਂ ਚ ਜਾਂਦੇ ਹੋ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ ਹਾਂਜੀ
ਸਿੱਧੂ ਮੂਸੇਵਾਲਾ ਦਾ ਜੀ?
ਇਹ ਹਾਂਜੀ ਹਾਂਜੀ ਇਹ
ਹਾਂ ਹਾਂ ਜੀ ਅੱਛਾ ਤੁਹਾਡਾ ਕੀ ਲੱਗਦਾ ਜੀ diljit dosanjh?
ਠੀਕ
ਸਾਡਾ ਭਰਾ ਵਾਂਗੂ ਹੀ ਆ ਜੀ।
ਤੇ ਬਾਈ ਦਲਜੀਤ ਦਾ ਵਿਆਹ ਹੋਇਆ ਹੋਇਆ ਕਿ ਨਹੀਂ?
ਐਂਡ ਤੇ ਵਿਆਹ
ਹੋਇਆ ਹੈ, ਹਾਂਜੀ ਹਾਂਜੀ ਹਾਂਜੀ
ਹੋਇਆ ਕੀ ਜਵਾਕ ਨੇ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ Ravi Bareta ਅੱਜ ਪਹੁੰਚਿਆ ਬਾਈ diljit dosanjh ਦੇ ਪਿੰਡ, ਪੰਜਾਬੀ ਗਾਇਕੀ ਦਾ ਸਭ ਤੋਂ ਜ਼ਿਆਦਾ ਵੱਡਾ ਚਮਕਦਾ ਸਤਾਰਾ ਹੈ ਨਾ, ਜਿਹੜਾ ਇੱਕ ਪਿੰਡ ਪੱਧਰ ਤੋਂ ਉੱਠ ਕੇ ਬਾਲੀਵੁੱਡ ਤੱਕ ਗਿਆ ਹੈ ਨਾ, ਤੇ ਉਹਦੇ ਪਿੰਡ ਪਹੁੰਚਿਆ। ਆਪਾਂ ਕਰਾਂਗੇ ਗੱਲਾਂ ਬਾਤਾਂ। ਤੇ ਇੱਕ ਹੋਰ ਤੁਸੀਂ ਜਾਣਦੇ ਹੋ ਬਾਈ ਦਲਜੀਤ ਦੀ ਚਮਕੀਲੇ ਤੇ ਫਿਲਮ ਆ ਰਹੀ ਹੈ ਤੇ ਕਾਫੀ ਜਿਹੜਾ ਪੰਜਾਬ ਵਿੱਚ ਵਿਰੋਧ ਹੋ ਰਿਹਾ ਉਸ ਫਿਲਮ ਦਾ, ਤੇ ਆਪਾਂ ਪਿੰਡ ਵਾਲਿਆਂ ਨਾਲ ਗੱਲਾਂ ਕਰਾਂਗੇ ਵੀ ਉਹਦੇ ਪਿੰਡ ਵਾਲੇ ਉਸ ਫਿਲਮ ਬਾਰੇ ਕੀ ਕਹਿੰਦੇ ਨੇ, ਵੀ ਇਹ ਫਿਲਮ ਬਣਨੀ ਚਾਹੀਦੀ ਸੀ ਜਾਂ ਨਹੀਂ ਹੈ ਨਾ। ਤਾਂ ਦੋਸਤੋ ਆਜੋ ਆਪਾਂ ਚੱਲਦੇ ਹਾਂ diljit dosanjh ਬਾਈ ਦੇ ਪਿੰਡ 'ਚ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਦਲਜੀਤ ਦਾ ਘਰ ਕਿੱਥੇ ਆ?
ਆ ਸਾਹਮਣੇ ਆ।
ਉਹ ਜਿੱਥੇ ਕੋਕਾ ਕੋਲਾ ਵਾਲਾ ਬੋਰਡ ਲੱਗਿਆ ਹੋਇਆ?
ਹਾਂ ਹਾਂਜੀ, ਉੱਥੇ ਆ।
ਅੱਛਾ, ਤੇ ਆ- ਆਉਂਦਾ ਹੁੰਦਾ ਬਾਈ ਪਿੰਡ?
ਉਹ ਕਿਤੇ ਕਿਤੇ ਆਉਂਦਾ ਹੁੰਦਾ, ਬਹੁਤ ਚਿਰ ਹੋ ਗਿਆ ਦੋ ਕੁ ਸਾਲ ਹੋ ਗਏ।
ਹਾਂ, ਕਿੰਨਾ ਕੁ ਟਾਈਮ ਹੋ ਗਿਆ ਹੁਣ ਆਏ ਨੂੰ? ਅੱਛਾ, ਤੇ ਹੁਣ ਘ- ਘਰ ਵਿੱਚ ਰਹਿੰਦਾ ਕੋਈ?
ਘਰ ਵਿੱਚ ਚਾਚਾ ਰਹਿੰਦਾ, ਉਹ ਜੁਦਾ ਰਹਿੰਦਾ ਹੈ, ਹਾਂਜੀ।
ਅੱਛਾ ਜੀ।
ਉਹਨਾਂ ਦੇ ਫਾਦਰ ਸਾਹਿਬ?
ਫਾਦਰ ਸਾਹਿਬ ਕੱਲ ਆਏ ਸੀਗੇ, ਠੀਕ ਨਹੀਂ ਸਿਹਤ ਹੈਗੀ।
ਅੱਛਾ ਅੱਛਾ।
ਉਹ ਲੁਧਿਆਣੇ ਰਹਿੰਦੇ ਆ।
ਅੱਛਾ ਸਿਹਤ ਨਹੀਂ
ਲੁਧਿਆਣੇ ਰਹਿੰਦੇ
ਹਾਂਜੀ
ਅੱਛਾ ਜੀ।
ਮਾਤਾ ਉਹਨਾਂ ਦੀ?
ਮਾਤਾ ਵੀ ਉੱਥੇ ਹੀ ਆ, ਹਾਂਜੀ।
ਮਾਤਾ ਵੀ ਉੱਥੇ ਹੀ ਹੈ ਤੇ
ਤੇ ਫੈਮਿਲੀ ਵਿੱਚ ਕੌਣ ਕੌਣ ਹੈ ਬਾਈ ਉਹਨਾਂ ਦੇ?
ਫੈਮਿਲੀ ਬੈਕ ਬ੍ਰਦਰ ਆ ਛੋਟਾ ਹਾਂਜੀ
ਅੱਛਾ
ਅੱਛਾ ਜੀ, ਤੇ ਹੋਰ ਕੋਈ ਸਿਸਟਰ ਵਗੈਰਾ ਤਾਂ ਨਹੀਂ?
ਸਿਸਟਰ ਬਾਹਰ ਆ ਹਾਂਜੀ
ਸਿਸਟਰ ਬਾਹਰ ਨੇ, ਅੱਛਾ।
ਤੇ
ਇੰਗਲੈਂਡ ਵਿੱਚ, ਹਾਂਜੀ।
ਤੇ ਬਾਈ ਦਲਜੀਤ ਦਾ ਵਿਆਹ ਹੋਇਆ ਹੋਇਆ ਕਿ ਨਹੀਂ?
ਇੰਗਲੈਂਡ ਤੇ ਵਿਆਹ
ਹੋਇਆ ਹੈ, ਹਾਂਜੀ ਹਾਂਜੀ ਹਾਂਜੀ।
ਹੋਇਆ ਕੀ ਜਵਾਕ ਨੇ ਉਹਨਾਂ ਨੂੰ?
ਉਹਦੇ ਇੱਕ ਮੁੰਡਾ ਹਾਂਜੀ।
ਉਹ ਤਾਂ ਬਾਹਰ ਰਹਿੰਦੇ ਹੋਣੇ ਨਾ ਜੀ?
ਬਾਹਰ ਹੀ ਹਾਂਜੀ।
ਇੱਕ ਮੁੰਡਾ ਜੀ।
ਹੂੰ।
ਅੱਛਾ
ਕਿੰਨੇ ਕੁ ਦਿਨਾਂ ਬਾਅਦ ਆਉਂਦੇ ਨੇ ਵੈਸੇ?
ਉਹ ਮਰਜ਼ੀ ਨਾਲ ਆਉਂਦਾ ਜੀ, ਹੁਣ ਜਿੱਦਾਂ ਉਹ ਆਪਣ ਉਹ ਮਰਜ਼ੀ ਹੁੰਦੀ, ਜਦੋਂ ਕਿਤੇ ਇੱਧਰ ਕੰਮ ਹੋਵੇ ਜਾਂ ਕਿਤੇ ਆਇਆ ਹੋਵੇ।
ਹਾਂਜੀ ਹਾਂਜੀ
ਜਦੋਂ ਕੋਈ ਖਾੜਾ ਵਗੈਰਾ ਸ਼ੋਅ ਲਾਉਣ ਆਉਂਦੇ ਹੋ ਤਾਂ ਉਦੋਂ
ਆਓ ਜਾਂ ਕੁਛ ਹੋਰ ਲਾਉਣਾ ਹੋਵੇ, ਚਾਹੇ ਕਿਸੇ ਨੇ ਸੱਦਿਆ ਹੋਵੇ। ਚਾਹੇ
ਇੱਕ ਤੁਹਾਨੂੰ ਪਤਾ ਉਹਨਾਂ ਦੀ ਫਿਲਮ ਆ ਰਹੀ ਹੈ ਇੱਕ chamkila ਸਾਹਿਬ ਤੇ?
ਅੱਛਾ ਜੀ।
ਹਾਂਜੀ, ਆਉਂਦੀ ਆ ਆ ਰਹੀ ਹੈ, ਹਾਂਜੀ।
ਹਾਂ, ਉਹਦਾ ਕਾਫੀ ਵਿਰੋਧ ਹੋ ਰਿਹਾ ਹੈ, ਪਤਾ ਤੁਹਾਨੂੰ?
ਇਹ ਨਹੀਂ ਪਤਾ ਜੀ।
ਅੱਛਾ
ਵੀ ਬਣਨੀ ਚਾਹੀਦੀ ਸੀ
ਇਹ ਗੱਲ ਦੱਸਿਆ ਨਹੀਂ, ਉਹ ਡੈਡੀ ਕੱਲ ਆਇਆ ਸੀ ਸਾਡੇ ਘਰੇ ਵੀ ਇਦਾਂ ਨਹੀਂ ਦੱਸਿਆ ਉਹਨੇ।
ਹਾਂ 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 ਅੱਛਾ।
ਨਹੀਂ, ਉਹ ਕਹਿੰਦੇ ਸੀ ਵੀ ਪੰਜਾਬ ਨਹੀਂ, ਇੱਕ ਗੱਲ ਨਹੀਂ ਕਹੀ ਸੀ ਬਾਈ ਦਲਜੀਤ ਨੇ, ਕਹਿੰਦੇ ਵੀ ਹਾਂ, ਮੈਂ ਬਿਨਾਂ ਪੱਗ ਤੋਂ ਕਹਿੰਦਾ ਕੋਈ ਫਿਲਮ ਨਹੀਂ ਕਰੂੰਗਾ, ਕੰਮ ਨਹੀਂ ਕਰੂੰਗਾ, ਵੀ ਇਹਦੇ ਵਿੱਚ ਥੋੜਾ ਜਿਹਾ ਮਤਲਬ ਹੇਅਰ ਸਟਾਈਲ ਜਿਹੜਾ ਬਦਲਿਆ, ਪੱਗ ਲਾਤੀ ਮਤਲਬ ਤੇ ਤਾਂ ਕਰਕੇ ਲੋਕ ਕਾਫੀ ਵਿਰੋਧ ਕਰੀ ਜਾਂਦੇ ਨੇ, ਵੀ ਸਹੀ ਹੈ ਇਹ ਜਾਂ ਗਲਤ ਹੈ?
ਦੱਸਿਆ ਹੋਊਗਾ ਮੈਨੂੰ ਪਤਾ ਨਹੀਂ ਹਾਂਜੀ। ਹਾਂ ਉਹ ਤਾਂ ਕਹਿੰਦਾ ਜੋ ਉਹ ਕਹਿੰਦਾ ਜੋ ਹੈਗਾ ਠੀਕ ਹੈ, ਦਲਜੀਤ ਦਾ ਡੈਡੀ ਕੱਲ ਦੱਸਦਾ ਸੀਗਾ ਉਹ ਕਹਿੰਦੇ ਇਦਾਂ ਹੀ ਉਹਨੇ ਕੀਤਾ ਕੰਮ ਪਹਿਲਾਂ ਚਮਕੀਲੇ ਨੇ ਵੀ ਹੁਣ ਕਹਿੰਦੇ ਇਹਨੂੰ ਵੀ ਇਦਾਂ ਕਰਨਾ ਪੈਣਾ ਜੇ ਜੇ ਕਰਨਾ ਪਿਆ ਤਾਂ।
ਅੱਛਾ ਜੀ। ਅੱਛਾ ਜੀ।
ਹੁਣ ਜਦ ਲਿਖੇ ਹੀ ਦਿੱਤੀ ਫਿਲਮ, ਡਾਇਰੈਕਟਰ ਦਾ ਇਹ ਤਾਂ ਡਾਇਰੈਕਟਰ ਤੇ ਹੁੰਦਾ।
ਅੱਛਾ ਜੀ ਵੀ ਇੱਕ ਇੱਕ ਕਲਾਕਾਰ ਬੰਦਾ ਵੀ ਉਹ ਕੋਈ ਵੀ ਰੋਲ ਕਰਨਾ ਪਊਗਾ ਉਹਨੂੰ ਤਾਂ ਜੇ
ਹਾਂ ਉਹ
ਕਰਨਾ ਉਹਨੂੰ ਉਹਨੂੰ ਕਰਨਾ ਪੈਣਾ ਜੀ ਜਿੱਦਾਂ ਲਿਖਿਆ ਹੋਇਆ ਹਾਂਜੀ, ਉਹ ਕਰਨਾ ਪੈਣਾ ਹਾਂਜੀ।
ਪੱਗ ਖੋਲਣੀ ਪੈ ਜੇ ਕਿਸੇ ਰੋਲ ਵਾਸਤੇ ਤਾਂ ਠੀਕ
ਅੱਛਾ ਤੁਹਾਡਾ ਕੀ ਲੱਗਦਾ ਜੀ diljit dosanjh?
ਸਾਡਾ ਭਰਾ ਵਾਂਗੂ ਹੀ ਆ ਜੀ
ਮਿਲੇ ਹੋ ਕਦੇ ਤੁਸੀਂ ਵੀ ਛੋਟੇ ਹੁੰਦੇ?
ਭਰਾਵਾਂ ਵਾਂਗੂ ਹੀ
ਹਾਂਜੀ ਮਿਲ ਜਾਂਦੇ, ਹਾਂਜੀ, ਮਿਲ ਲੈਂਦੇ ਹਾਂਜੀ
ਛੋਟੇ
ਨਹੀਂ ਕਲਾਕਾਰ ਬਣਨ ਤੋਂ ਪਹਿਲਾਂ?
ਹਾਂਜੀ, ਇੱਥੇ ਰਿਹਾ, ਇੱਥੇ ਪੜਿਆ, ਹਾਂਜੀ।
ਅੱਛਾ।
ਸਾਡੇ ਕੋਲੇ ਇੱਥੇ ਲਾਗੇ ਪਿੰਡ ਆ ਢਾਹਾਂ ਇੱਥੇ ਪੜਦਾ ਰਿਹਾ, ਹਾਂਜੀ।
ਅੱਛਾ ਅੱਛਾ, ਮਤਲਬ ਦੋਸਤੀ ਹੋ ਤੁਸੀਂ ਦਲਜੀਤ ਦੋਸਾਂਝ ਦੇ?
ਨਾ ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਘਰਾਂ ਵਿੱਚੋਂ ਹੀ ਆ ਸਾਡੇ।
ਅੱਛਾ।
ਹਾਂਜੀ ਘਰ ਹਾਂਜੀ ਹਾਂਜੀ।
ਅੱਛਾ ਤੁਹਾਡੇ ਘਰਾਂ ਚ ਹੀ ਹੋ ਜੀ? ਠੀਕ
ਠੀਕ ਹੈ ਅੱਛਾ, ਬਚਪਨ ਚ ਪਹਿਲਾਂ ਸੁਭਾਅ ਕਿਵੇਂ ਹੁੰਦਾ ਸੀ diljit ਦਾ ਅੱਛਾ।
ਮੇਰੇ ਤੋਂ ਤਾਂ ਕਾਫੀ ਛੋਟਾ, ਹਾਂਜੀ। ਹਾਂਜੀ, 35 40 ਸਾਲ ਦਾ ਹੋਣਾ ਹੁਣ ਇਹ, ਮੈਂ 50 ਸਾਲ ਦਾ ਹੋ ਗਿਆ, ਹਾਂਜੀ।
ਅੱਛਾ ਅੱਛਾ
ਅੱਛਾ ਹਾਂ 35 ਕੁ ਸਾਲ ਦਾ ਹੋਣਾ ਜੀ ਇਹ।
ਹਾਂਜੀ ਹਾਂਜੀ
ਤੇ ਕਲਾਕਾਰ ਬਣਨ ਤੋਂ ਪਹਿਲਾਂ ਕੋਈ ਗਾਇਕੀ ਵਗੈਰਾ ਚ ਹੈਗਾ ਸੀ ਕੋਈ ਇਸ ਤਰ੍ਹਾਂ ਦਾ ਇੰਟਰਸਟ ਉਹਨਾਂ ਦਾ ਅੱਛਾ।
ਹਾਂਜੀ ਸੀਗਾ ਉਹਦਾ ਸੀਗਾ ਹਾਂਜੀ ਸੀਗਾ ਹਾਂਜੀ, ਉਹਦੀ ਮਾਂ ਸੀਗਾ ਮਨ ਚ ਉਹਦੀ ਸੀਗੀ ਹਾਂਜੀ।
ਅੱਛਾ।
ਉਰੀ ਉਰੀਓ ਕਰੀ ਤਿਆਰੀ ਗਾਇਕੀ ਦੀ ਸਾਰੀ। ਪਹਿਲਾਂ ਕੀਰਤਨ ਕਰਦਾ ਹੁੰਦਾ ਸੀ ਕਹਿੰਦੇ ਇਸ ਮੈਂ ਸੁਣਿਆ।
ਪਹਿਲਾਂ ਨਹੀਂ ਪਹਿਲਾਂ ਕਿ- ਕੀ ਪਹਿਲਾਂ ਫਿਰ ਮਾਮਿਆਂ ਕੋਲ ਚਲ ਗਿਆ ਸੀ ਮਾਮਿਆਂ ਨੇ ਸਿਖਾਇਆ ਇਹਨੂੰ। ਹਾਂਜੀ
ਅੱਛਾ
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ।
ਹਮ,
ਅੱਛਾ ਬਚਪਨ ਉਹਦਾ ਇੱਥੇ ਹੀ ਲੰਘਿਆ।
ਇੱਥੇ ਲੰਘਿਆ ਇੱਥੇ ਪੜਿਆ ਇੱਥੇ ਲਿ ਠੀਕ ਸੀਗਾ ਹਾਂਜੀ ਠੀਕ ਸੀਗਾ ਜੋ ਜਿੱਦਾਂ ਦਾ ਜਵਾਕਾਂ ਦਾ ਹੁੰਦਾ ਹੀ ਆ ਹਾਂਜੀ
ਬਚਪਨ ਚ ਕਿਵੇਂ ਦਾ ਸੁਭਾਅ ਕਿਵੇਂ ਦਾ ਸੀਗਾ? ਅੱਛਾ ਆਮ ਆਮ ਸੁਭਾਅ।
ਮਾਣ ਕਰਦੇ ਹੋ ਪੂਰਾ ਵੀ ਪਿੰਡ ਦਾ ਜਿਹੜਾ ਬੰਦਾ ਬਾਲੀਵੁੱਡ ਤੱਕ ਵਗ ਗਿਆ ਐਦੂ ਉੱਪਰ ਤਾਂ ਪੰਜਾਬ ਦਾ ਕੋਈ ਸਤਾਰਾ ਗਈ ਨਹੀਂ।
ਹਾਂਜੀ ਹਾਂਜੀ ਇਹ ਤਾਂ ਹੈ ਹਾਂਜੀ ਹਾਂਜੀ ਹਾਂਜੀ।